ਇਸ ਵੇਲੇ ਸਭ ਤੋਂ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਤੂਫਾਨ ਆਏ ਸੀ, ਝੱਖੜ ਆਏ ਸੀ, ਤੇਜ਼ ਹਨੇਰੀ ਆਈ ਸੀ, ਤੇਜ਼ ਹਵਾਵਾਂ ਆਈਆਂ ਸੀ, ਜਿਸ ਦੇ ਚਲਦਿਆਂ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਰਾਹਤ ਮਿਲੀ ਹੈ। ਉੱਥੇ ਹੀ ਅਸਮਾਨ ਦੇ ਵਿੱਚ ਤੂਫਾਨ 'ਚ ਦਰਅਸਲ ਇੰਡੀਗੋ ਦੀ ਫਲਾਈਟ ਹੈ ਜਿਹੜੀ ਇਹ ਟਰਬੂਲੈਂਸ ਦੇ ਵਿੱਚ ਫਸ ਜਾਂਦੀ ਹੈ। ਜੀ ਹਾਂ, ਝੱਖੜ, ਹਨੇਰੀ ਤੇ ਗੜੇਮਾਰੀ ਦੇ ਕਾਰਨ ਇਸ ਦਾ ਅਗਲਾ ਹਿੱਸਾ ਜਿਹੜਾ ਉਹ ਵੀ ਟੁੱਟ ਗਿਆ। ਤਾਂ ਬਿਲਕੁਲ ਜਹਾਜ਼ ਦਾ ਅਗਲਾ ਹਿੱਸਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਟੁੱਟਿਆ ਹੋਇਆ। ਤਾਂ ਬਿਲਕੁਲ 227 ਯਾਤਰੀ ਨੇ ਜਿਹੜੇ ਬਾਲ-ਬਾਲ ਬਚੇ ਨੇ। ਇੱਕ ਵਾਰ ਫਿਰ ਤੋਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਦਿੱਲੀ ਸ਼੍ਰੀਨਗਰ ਜਾ ਰਹੀ ਇੰਡੀਗੋ ਦੀ ਉਡਾਨ ਝੱਖੜ ਹਨੇਰੀ ਦਾ ਸ਼ਿਕਾਰ ਹੋ ਗਈ, ਜਿਸ ਤੋਂ ਬਾਅਦ ਸ਼੍ਰੀਨਗਰ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਕਰਨੀ ਪਈ। ਇੰਡੀਗੋ ਏਅਰਲਾਈਨਸ ਦੀ ਉਡਾਨ 6E2142 ਨੂੰ ਖਰਾਬ ਮੌਸਮ ਅਤੇ ਗੜੇਮਾਰੀ ਕਾਰਨ ਐਮਰਜੈਂਸੀ ਹੈ ਜਿਹੜੀ ਲੈਂਡਿੰਗ ਕਰਨੀ ਪਈ। ਇਸ ਉਡਾਨ ਦੇ ਵਿੱਚ ਤਕਰੀਬਨ 227 ਯਾਤਰੀ ਸਵਾਰ ਨੇ। ਏਅਰਲਾਈਨ ਨੇ ਪੁਸ਼ਟੀ ਕੀਤੀ ਹੈ ਕਿ ਸਾਰੇ ਯਾਤਰੀ ਅਤੇ ਚਾਲਕ ਦਲ ਦੇ ਮੈਂਬਰ ਪੂਰੀ ਤਰ੍ਹਾਂ ਸੁਰੱਖਿਅਤ ਨੇ। ਹਾਲਾਂਕਿ ਫਲਾਈਟ ਦੇ ਟਰੈਕਿੰਗ ਡੇਟਾ ਤੋਂ ਪਤਾ ਲੱਗਦਾ ਹੈ ਕਿ ਜਹਾਜ਼ ਹੈ ਜਿਹੜਾ ਤੂਫਾਨ ਦੇ ਵਿੱਚ ਤੂੜੀ ਵਾਂਗ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਤੁਸੀਂ ਇੱਕ ਵਾਰ ਅੰਦਾਜ਼ਾ ਲਗਾ ਸਕਦੇ ਹੋ ਕਿ ਜਹਾਜ਼ ਦੇ ਵਿੱਚ ਬੈਠੇ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਕੀ ਬੀਤਦੀ ਹੋਏਗੀ, ਕਿਵੇਂ ਉਹ ਚੀਕਾਂ ਮਾਰਦੇ ਹੋਣਗੇ, ਕਿਵੇਂ ਰੱਬ ਨੂੰ ਉਹ ਧਿਆਉਂਦੇ ਹੋਣਗੇ। ਤਾਂ ਬਿਲਕੁਲ ਅਸੀਂ ਆਮ ਤੌਰ ਤੇ ਜੇਕਰ ਗੱਡੀ ਦੇ ਵਿੱਚ ਸਫ਼ਰ ਕਰਦੇ ਹਾਂ ਜਾਂ ਫਿਰ ਬਾਈਕ ਤੇ ਸਫ਼ਰ ਕਰਦੇ ਹਾਂ, ਤੇਜ਼ ਤੂਫਾਨ ਆ ਜਾਵੇ ਤਾਂ ਅਸੀਂ ਸਾਈਡ ਦੇ ਉੱਪਰ ਗੱਡੀ ਰੋਕ ਲੈਂਦੇ ਹਾਂ ਤਾਂ ਕਿ ਜਦੋਂ ਥੋੜ੍ਹਾ ਤੂਫਾਨ ਘਟਦਾ ਜਾਵੇ ਤਾਂ ਅਸੀਂ ਅੱਗੇ ਵੱਧ ਸਕੀਏ। ਪਰ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ 20,000 30,000 ਫੁੱਟ ਦੀ ਜਿਹੜੀ ਉਚਾਈ ਹੈ ਉਸ ਉੱਪਰ ਫਲਾਈਟ ਹੈ ਜਿਹੜੀ ਇੰਡੀਗੋ ਦੀ ਫਲਾਈਟ ਹੈ, ਕਿਸ ਤਰੀਕੇ ਦੇ ਨਾਲ ਜਹਾਜ਼ ਹਵਾ ਦੇ ਵਿੱਚ ਘੁੰਮਦਾ ਹੋਏਗਾ ਔਰ ਯਾਤਰੀਆਂ ਦੇ ਉੱਤੇ ਕੀ ਬੀਤਦੀ ਹੋਏਗੀ। ਤਾਂ ਦੱਸ ਦਈਏ ਕਿ ਫਲਾਈਟ ਦੇ ਟਰੈਕਿੰਗ ਡਾਟਾ ਤੋਂ ਪਤਾ ਲੱਗਦਾ ਹੈ ਕਿ ਜਹਾਜ਼ ਹੈ ਜਿਹੜਾ ਤੂਫਾਨ ਦੇ ਵਿੱਚ ਤੂੜੀ ਵਾਂਗ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਚਾਲਕ ਦਲ ਦੇ ਮੈਂਬਰ ਤੇ ਪਾਇਲਟ ਦੀ ਸਮਝਦਾਰੀ ਕਾਰਨ, ਜੀ ਹਾਂ, ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ ਤਾਂ ਉਸ ਵੇਲੇ ਪਾਇਲਟ ਦੀ ਸੂਝ-ਬੂਝ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਤਾਂ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੈ ਜਿਹੜੀ ਕਰਵਾਈ ਗਈ। ਹਵਾਈ ਅੱਡੇ ਦੇ ਅਧਿਕਾਰੀਆਂ ਅਨੁਸਾਰ ਲੈਂਡਿੰਗ ਦੌਰਾਨ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਅਤੇ ਸਾਰੀਆਂ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਵੀ ਕੀਤੀ ਗਈ। ਤਾਂ ਬਿਲਕੁਲ ਪਾਇਲਟ ਨੇ ਮੌਕੇ ਤੇ ATC ਨੂੰ ਐਮਰਜੈਂਸੀ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਬੀਤੇ ਦਿਨ ਸ਼ਾਮ 6:30 ਵਜੇ ਦੇ ਕਰੀਬ ਐਮਰਜੈਂਸੀ ਲੈਂਡਿੰਗ ਹੋਈ ਹੈ। ਸਾਰੇ ਯਾਤਰੀਆਂ ਨੂੰ ਸੁਰੱਖਿਅਤ ਹੈ ਜਿਹੜਾ ਬਾਹਰ ਕੱਢ ਲਿਆ ਗਿਆ ਹੈ। ਇਸ ਵੇਲੇ ਸਭ ਤੋਂ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਤੂਫਾਨ ਆਏ ਸੀ, ਝੱਖੜ ਆਏ ਸੀ, ਤੇਜ਼ ਹਨੇਰੀ ਆਈ ਸੀ, ਤੇਜ਼ ਹਵਾਵਾਂ ਆਈਆਂ ਸੀ, ਜਿਸ ਦੇ ਚਲਦਿਆਂ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਰਾਹਤ ਮਿਲੀ ਹੈ। ਉੱਥੇ ਹੀ ਅਸਮਾਨ ਦੇ ਵਿੱਚ ਤੂਫਾਨ 'ਚ ਦਰਅਸਲ ਇੰਡੀਗੋ ਦੀ ਫਲਾਈਟ ਹੈ ਜਿਹੜੀ ਇਹ ਟਰਬੂਲੈਂਸ ਦੇ ਵਿੱਚ ਫਸ ਜਾਂਦੀ ਹੈ। ਜੀ ਹਾਂ, ਝੱਖੜ, ਹਨੇਰੀ ਤੇ ਗੜੇਮਾਰੀ ਦੇ ਕਾਰਨ ਇਸ ਦਾ ਅਗਲਾ ਹਿੱਸਾ ਜਿਹੜਾ ਉਹ ਵੀ ਟੁੱਟ ਗਿਆ। ਤਾਂ ਬਿਲਕੁਲ ਜਹਾਜ਼ ਦਾ ਅਗਲਾ ਹਿੱਸਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਟੁੱਟਿਆ ਹੋਇਆ। ਤਾਂ ਬਿਲਕੁਲ 227 ਯਾਤਰੀ ਨੇ ਜਿਹੜੇ ਬਾਲ-ਬਾਲ ਬਚੇ ਨੇ। ਇੱਕ ਵਾਰ ਫਿਰ ਤੋਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਦਿੱਲੀ ਸ਼੍ਰੀਨਗਰ ਜਾ ਰਹੀ ਇੰਡੀਗੋ ਦੀ ਉਡਾਣ ਝੱਖੜ ਹਨੇਰੀ ਦਾ ਸ਼ਿਕਾਰ ਹੋ ਗਈ, ਜਿਸ ਤੋਂ ਬਾਅਦ ਸ਼੍ਰੀਨਗਰ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਕਰਨੀ ਪਈ। ਇੰਡੀਗੋ ਏਅਰਲਾਈਨਸ ਦੀ ਉਡਾਨ 6E2142 ਨੂੰ ਖਰਾਬ ਮੌਸਮ ਅਤੇ ਗੜੇਮਾਰੀ ਕਾਰਨ ਐਮਰਜੈਂਸੀ ਹੈ ਜਿਹੜੀ ਲੈਂਡਿੰਗ ਕਰਨੀ ਪਈ। ਇਸ ਉਡਾਨ ਦੇ ਵਿੱਚ ਤਕਰੀਬਨ 227 ਯਾਤਰੀ ਸਵਾਰ ਨੇ। ਏਅਰਲਾਈਨ ਨੇ ਪੁਸ਼ਟੀ ਕੀਤੀ ਹੈ ਕਿ ਸਾਰੇ ਯਾਤਰੀ ਅਤੇ ਚਾਲਕ ਦਲ ਦੇ ਮੈਂਬਰ ਪੂਰੀ ਤਰ੍ਹਾਂ ਸੁਰੱਖਿਅਤ ਨੇ। ਹਾਲਾਂਕਿ ਫਲਾਈਟ ਦੇ ਟਰੈਕਿੰਗ ਡੇਟਾ ਤੋਂ ਪਤਾ ਲੱਗਦਾ ਹੈ ਕਿ ਜਹਾਜ਼ ਹੈ ਜਿਹੜਾ ਤੂਫਾਨ ਦੇ ਵਿੱਚ ਤੂੜੀ ਵਾਂਗ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਤੁਸੀਂ ਇੱਕ ਵਾਰ ਅੰਦਾਜ਼ਾ ਲਗਾ ਸਕਦੇ ਹੋ ਕਿ ਜਹਾਜ਼ ਦੇ ਵਿੱਚ ਬੈਠੇ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਕੀ ਬੀਤਦੀ ਹੋਏਗੀ, ਕਿਵੇਂ ਉਹ ਚੀਕਾਂ ਮਾਰਦੇ ਹੋਣਗੇ, ਕਿਵੇਂ ਰੱਬ ਨੂੰ ਉਹ ਧਿਆਉਂਦੇ ਹੋਣਗੇ। ਤਾਂ ਬਿਲਕੁਲ ਅਸੀਂ ਆਮ ਤੌਰ ਤੇ ਜੇਕਰ ਗੱਡੀ ਦੇ ਵਿੱਚ ਸਫ਼ਰ ਕਰਦੇ ਹਾਂ ਜਾਂ ਫਿਰ ਬਾਈਕ ਤੇ ਸਫ਼ਰ ਕਰਦੇ ਹਾਂ, ਤੇਜ਼ ਤੂਫਾਨ ਆ ਜਾਵੇ ਤਾਂ ਅਸੀਂ ਸਾਈਡ ਦੇ ਉੱਪਰ ਗੱਡੀ ਰੋਕ ਲੈਂਦੇ ਹਾਂ ਤਾਂ ਕਿ ਜਦੋਂ ਥੋੜ੍ਹਾ ਤੂਫਾਨ ਘਟਦਾ ਜਾਵੇ ਤਾਂ ਅਸੀਂ ਅੱਗੇ ਵੱਧ ਸਕੀਏ। ਪਰ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ 20,000 30,000 ਫੁੱਟ ਦੀ ਜਿਹੜੀ ਉਚਾਈ ਹੈ ਉਸ ਉੱਪਰ ਫਲਾਈਟ ਹੈ ਜਿਹੜੀ ਇੰਡੀਗੋ ਦੀ ਫਲਾਈਟ ਹੈ, ਕਿਸ ਤਰੀਕੇ ਦੇ ਨਾਲ ਜਹਾਜ਼ ਹਵਾ ਦੇ ਵਿੱਚ ਘੁੰਮਦਾ ਹੋਏਗਾ ਔਰ ਯਾਤਰੀਆਂ ਦੇ ਉੱਤੇ ਕੀ ਬੀਤਦੀ ਹੋਏਗੀ। ਤਾਂ ਦੱਸ ਦਈਏ ਕਿ ਫਲਾਈਟ ਦੇ ਟਰੈਕਿੰਗ ਡਾਟਾ ਤੋਂ ਪਤਾ ਲੱਗਦਾ ਹੈ ਕਿ ਜਹਾਜ਼ ਹੈ ਜਿਹੜਾ ਤੂਫਾਨ ਦੇ ਵਿੱਚ ਤੂੜੀ ਵਾਂਗ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਚਾਲਕ ਦਲ ਦੇ ਮੈਂਬਰ ਤੇ ਪਾਇਲਟ ਦੀ ਸਮਝਦਾਰੀ ਕਾਰਨ, ਜੀ ਹਾਂ, ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ ਤਾਂ ਉਸ ਵੇਲੇ ਪਾਇਲਟ ਦੀ ਸੂਝ-ਬੂਝ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਤਾਂ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੈ ਜਿਹੜੀ ਕਰਵਾਈ ਗਈ। ਹਵਾਈ ਅੱਡੇ ਦੇ ਅਧਿਕਾਰੀਆਂ ਅਨੁਸਾਰ ਲੈਂਡਿੰਗ ਦੌਰਾਨ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਅਤੇ ਸਾਰੀਆਂ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਵੀ ਕੀਤੀ ਗਈ। ਤਾਂ ਬਿਲਕੁਲ ਪਾਇਲਟ ਨੇ ਮੌਕੇ ਤੇ ATC ਨੂੰ ਐਮਰਜੈਂਸੀ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਬੀਤੇ ਦਿਨ ਸ਼ਾਮ 6:30 ਵਜੇ ਦੇ ਕਰੀਬ ਐਮਰਜੈਂਸੀ ਲੈਂਡਿੰਗ ਹੋਈ ਹੈ। ਸਾਰੇ ਯਾਤਰੀਆਂ ਨੂੰ ਸੁਰੱਖਿਅਤ ਹੈ ਜਿਹੜਾ ਬਾਹਰ ਕੱਢ ਲਿਆ ਗਿਆ ਹੈ। ਇਸ ਵੇਲੇ ਸਭ ਤੋਂ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਤੂਫਾਨ ਆਏ ਸੀ, ਝੱਖੜ ਆਏ ਸੀ, ਤੇਜ਼ ਹਨੇਰੀ ਆਈ ਸੀ, ਤੇਜ਼ ਹਵਾਵਾਂ ਆਈਆਂ ਸੀ, ਜਿਸ ਦੇ ਚਲਦਿਆਂ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਰਾਹਤ ਮਿਲੀ ਹੈ। ਉੱਥੇ ਹੀ ਆਸਮਾਨ ਦੇ ਵਿੱਚ ਤੂਫਾਨ 'ਚ ਦਰਅਸਲ ਇੰਡੀਗੋ ਦੀ ਫਲਾਈਟ ਹੈ ਜਿਹੜੀ ਇਹ ਟਰਬੂਲੈਂਸ ਦੇ ਵਿੱਚ ਫਸ ਜਾਂਦੀ ਹੈ। ਜੀ ਹਾਂ, ਝੱਖੜ, ਹਨੇਰੀ ਤੇ ਗੜੇਮਾਰੀ ਦੇ ਕਾਰਨ ਇਸ ਦਾ ਅਗਲਾ ਹਿੱਸਾ ਜਿਹੜਾ ਉਹ ਵੀ ਟੁੱਟ ਗਿਆ। ਤਾਂ ਬਿਲਕੁਲ ਜਹਾਜ਼ ਦਾ ਅਗਲਾ ਹਿੱਸਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਟੁੱਟਿਆ ਹੋਇਆ। ਤਾਂ ਬਿਲਕੁਲ 227 ਯਾਤਰੀ ਨੇ ਜਿਹੜੇ ਬਾਲ-ਬਾਲ ਬਚੇ ਨੇ। ਇੱਕ ਵਾਰ ਫਿਰ ਤੋਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਦਿੱਲੀ ਸ਼੍ਰੀਨਗਰ ਜਾ ਰਹੀ ਇੰਡੀਗੋ ਦੀ ਉਡਾਣ ਝੱਖੜ ਹਨੇਰੀ ਦਾ ਸ਼ਿਕਾਰ ਹੋ ਗਈ, ਜਿਸ ਤੋਂ ਬਾਅਦ ਸ਼੍ਰੀਨਗਰ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਕਰਨੀ ਪਈ। ਇੰਡੀਗੋ ਏਅਰਲਾਈਨਸ ਦੀ ਉਡਾਨ 6E2142 ਨੂੰ ਖਰਾਬ ਮੌਸਮ ਅਤੇ ਗੜੇਮਾਰੀ ਕਾਰਨ ਐਮਰਜੈਂਸੀ ਹੈ ਜਿਹੜੀ ਲੈਂਡਿੰਗ ਕਰਨੀ ਪਈ। ਇਸ ਉਡਾਨ ਦੇ ਵਿੱਚ ਤਕਰੀਬਨ 227 ਯਾਤਰੀ ਸਵਾਰ ਨੇ। ਏਅਰਲਾਈਨ ਨੇ ਪੁਸ਼ਟੀ ਕੀਤੀ ਹੈ ਕਿ ਸਾਰੇ ਯਾਤਰੀ ਅਤੇ ਚਾਲਕ ਦਲ ਦੇ ਮੈਂਬਰ ਪੂਰੀ ਤਰ੍ਹਾਂ ਸੁਰੱਖਿਅਤ ਨੇ। ਹਾਲਾਂਕਿ ਫਲਾਈਟ ਦੇ ਟਰੈਕਿੰਗ ਡੇਟਾ ਤੋਂ ਪਤਾ ਲੱਗਦਾ ਹੈ ਕਿ ਜਹਾਜ਼ ਹੈ ਜਿਹੜਾ ਤੂਫਾਨ ਦੇ ਵਿੱਚ ਤੂੜੀ ਵਾਂਗ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਤੁਸੀਂ ਇੱਕ ਵਾਰ ਅੰਦਾਜ਼ਾ ਲਗਾ ਸਕਦੇ ਹੋ ਕਿ ਜਹਾਜ਼ ਦੇ ਵਿੱਚ ਬੈਠੇ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਕੀ ਬੀਤਦੀ ਹੋਏਗੀ, ਕਿਵੇਂ ਉਹ ਚੀਕਾਂ ਮਾਰਦੇ ਹੋਣਗੇ, ਕਿਵੇਂ ਰੱਬ ਨੂੰ ਉਹ ਧਿਆਉਂਦੇ ਹੋਣਗੇ। ਤਾਂ ਬਿਲਕੁਲ ਅਸੀਂ ਆਮ ਤੌਰ ਤੇ ਜੇਕਰ ਗੱਡੀ ਦੇ ਵਿੱਚ ਸਫ਼ਰ ਕਰਦੇ ਹਾਂ ਜਾਂ ਫਿਰ ਬਾਈਕ ਤੇ ਸਫ਼ਰ ਕਰਦੇ ਹਾਂ, ਤੇਜ਼ ਤੂਫਾਨ ਆ ਜਾਵੇ ਤਾਂ ਅਸੀਂ ਸਾਈਡ ਦੇ ਉੱਪਰ ਗੱਡੀ ਰੋਕ ਲੈਂਦੇ ਹਾਂ ਤਾਂ ਕਿ ਜਦੋਂ ਥੋੜਾ ਤੂਫਾਨ ਘਟਦਾ ਜਾਵੇ ਤਾਂ ਅਸੀਂ ਅੱਗੇ ਵਧ ਸਕੀਏ। ਪਰ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ 20,000 30,000 ਫੁੱਟ ਦੀ ਜਿਹੜੀ ਉਚਾਈ ਹੈ, ਉਸ ਉੱਪਰ ਫਲਾਈਟ ਹੈ ਜਿਹੜੀ ਇੰਡੀਗੋ ਦੀ ਫਲਾਈਟ ਹੈ, ਕਿਸ ਤਰੀਕੇ ਦੇ ਨਾਲ ਜਹਾਜ਼ ਹਵਾ ਦੇ ਵਿੱਚ ਘੁੰਮਦਾ ਹੋਏਗਾ ਔਰ ਯਾਤਰੀਆਂ ਦੇ ਉੱਤੇ ਕੀ ਬੀਤਦੀ ਹੋਏਗੀ। ਤਾਂ ਦੱਸ ਦਈਏ ਕਿ ਫਲਾਈਟ ਦੇ ਟਰੈਕਿੰਗ ਡਾਟਾ ਤੋਂ ਪਤਾ ਲੱਗਦਾ ਹੈ ਕਿ ਜਹਾਜ਼ ਹੈ ਜਿਹੜਾ ਤੂਫਾਨ ਦੇ ਵਿੱਚ ਤੂੜੀ ਵਾਂਗ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਚਾਲਕ ਦਲ ਦੇ ਮੈਂਬਰ ਤੇ ਪਾਇਲਟ ਦੀ ਸਮਝਦਾਰੀ ਕਾਰਨ, ਜੀ ਹਾਂ, ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ ਤਾਂ ਉਸ ਵੇਲੇ ਪਾਇਲਟ ਦੀ ਸੂਝ-ਬੂਝ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਤਾਂ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੈ ਜਿਹੜੀ ਕਰਵਾਈ ਗਈ। ਹਵਾਈ ਅੱਡੇ ਦੇ ਅਧਿਕਾਰੀਆਂ ਅਨੁਸਾਰ ਲੈਂਡਿੰਗ ਦੌਰਾਨ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਅਤੇ ਸਾਰੀਆਂ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਵੀ ਕੀਤੀ ਗਈ। ਤਾਂ ਬਿਲਕੁਲ ਪਾਇਲਟ ਨੇ ਮੌਕੇ ਤੇ ATC ਨੂੰ ਐਮਰਜੈਂਸੀ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਬੀਤੇ ਦਿਨ ਸ਼ਾਮ 6:30 ਵਜੇ ਦੇ ਕਰੀਬ ਐਮਰਜੈਂਸੀ ਲੈਂਡਿੰਗ ਹੋਈ ਹੈ। ਸਾਰੇ ਯਾਤਰੀਆਂ ਨੂੰ ਸੁਰੱਖਿਅਤ ਹੈ ਜਿਹੜਾ ਬਾਹਰ ਕੱਢ ਲਿਆ ਗਿਆ ਹੈ। ਇਸ ਵੇਲੇ ਸਭ ਤੋਂ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਤੂਫਾਨ ਆਏ ਸੀ, ਝੱਖੜ ਆਏ ਸੀ, ਤੇਜ਼ ਹਨੇਰੀ ਆਈ ਸੀ, ਤੇਜ਼ ਹਵਾਵਾਂ ਆਈਆਂ ਸੀ, ਜਿਸ ਦੇ ਚਲਦਿਆਂ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਰਾਹਤ ਮਿਲੀ ਹੈ। ਉੱਥੇ ਹੀ ਅਸਮਾਨ ਦੇ ਵਿੱਚ ਤੂਫਾਨ 'ਚ ਦਰਅਸਲ ਇੰਡੀਗੋ ਦੀ ਫਲਾਈਟ ਹੈ ਜਿਹੜੀ ਇਹ ਟਰਬੂਲੈਂਸ ਦੇ ਵਿੱਚ ਫਸ ਜਾਂਦੀ ਹੈ। ਜੀ ਹਾਂ, ਝੱਖੜ, ਹਨੇਰੀ ਤੇ ਗੜੇਮਾਰੀ ਦੇ ਕਾਰਨ ਇਸ ਦਾ ਅਗਲਾ ਹਿੱਸਾ ਜਿਹੜਾ ਉਹ ਵੀ ਟੁੱਟ ਗਿਆ। ਤਾਂ ਬਿਲਕੁਲ ਜਹਾਜ਼ ਦਾ ਅਗਲਾ ਹਿੱਸਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਟੁੱਟਿਆ ਹੋਇਆ। ਤਾਂ ਬਿਲਕੁਲ 227 ਯਾਤਰੀ ਨੇ ਜਿਹੜੇ ਬਾਲ-ਬਾਲ ਬਚੇ ਨੇ। ਇੱਕ ਵਾਰ ਫਿਰ ਤੋਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਦਿੱਲੀ ਸ਼੍ਰੀਨਗਰ ਜਾ ਰਹੀ ਇੰਡੀਗੋ ਦੀ ਉਡਾਨ ਝੱਖੜ ਹਨੇਰੀ ਦਾ ਸ਼ਿਕਾਰ ਹੋ ਗਈ, ਜਿਸ ਤੋਂ ਬਾਅਦ ਸ਼੍ਰੀਨਗਰ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਕਰਨੀ ਪਈ। ਇੰਡੀਗੋ ਏਅਰਲਾਈਨਸ ਦੀ ਉਡਾਨ 6E2142 ਨੂੰ ਖਰਾਬ ਮੌਸਮ ਅਤੇ ਗੜੇਮਾਰੀ ਕਾਰਨ ਐਮਰਜੈਂਸੀ ਹੈ ਜਿਹੜੀ ਲੈਂਡਿੰਗ ਕਰਨੀ ਪਈ। ਇਸ ਉਡਾਨ ਦੇ ਵਿੱਚ ਤਕਰੀਬਨ 227 ਯਾਤਰੀ ਸਵਾਰ ਨੇ। ਏਅਰਲਾਈਨ ਨੇ ਪੁਸ਼ਟੀ ਕੀਤੀ ਹੈ ਕਿ ਸਾਰੇ ਯਾਤਰੀ ਅਤੇ ਚਾਲਕ ਦਲ ਦੇ ਮੈਂਬਰ ਪੂਰੀ ਤਰ੍ਹਾਂ ਸੁਰੱਖਿਅਤ ਨੇ। ਹਾਲਾਂਕਿ ਫਲਾਈਟ ਦੇ ਟਰੈਕਿੰਗ ਡੇਟਾ ਤੋਂ ਪਤਾ ਲੱਗਦਾ ਹੈ ਕਿ ਜਹਾਜ਼ ਹੈ ਜਿਹੜਾ ਤੂਫਾਨ ਦੇ ਵਿੱਚ ਤੂੜੀ ਵਾਂਗ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਤੁਸੀਂ ਇੱਕ ਵਾਰ ਅੰਦਾਜ਼ਾ ਲਗਾ ਸਕਦੇ ਹੋ ਕਿ ਜਹਾਜ਼ ਦੇ ਵਿੱਚ ਬੈਠੇ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਕੀ ਬੀਤਦੀ ਹੋਏਗੀ, ਕਿਵੇਂ ਉਹ ਚੀਕਾਂ ਮਾਰਦੇ ਹੋਣਗੇ, ਕਿਵੇਂ ਰੱਬ ਨੂੰ ਉਹ ਧਿਆਉਂਦੇ ਹੋਣਗੇ। ਤਾਂ ਬਿਲਕੁਲ ਅਸੀਂ ਆਮ ਤੌਰ ਤੇ ਜੇਕਰ ਗੱਡੀ ਦੇ ਵਿੱਚ ਸਫ਼ਰ ਕਰਦੇ ਹਾਂ ਜਾਂ ਫਿਰ ਬਾਈਕ ਤੇ ਸਫ਼ਰ ਕਰਦੇ ਹਾਂ, ਤੇਜ਼ ਤੂਫਾਨ ਆ ਜਾਵੇ ਤਾਂ ਅਸੀਂ ਸਾਈਡ ਦੇ ਉੱਪਰ ਗੱਡੀ ਰੋਕ ਲੈਂਦੇ ਹਾਂ ਤਾਂ ਕਿ ਜਦੋਂ ਥੋੜਾ ਤੂਫਾਨ ਘਟਦਾ ਜਾਵੇ ਤਾਂ ਅਸੀਂ ਅੱਗੇ ਵਧ ਸਕੀਏ। ਪਰ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ 20,000 30,000 ਫੁੱਟ ਦੀ ਜਿਹੜੀ ਉਚਾਈ ਹੈ, ਉਸ ਉੱਪਰ ਫਲਾਈਟ ਹੈ ਜਿਹੜੀ ਇੰਡੀਗੋ ਦੀ ਫਲਾਈਟ ਹੈ, ਕਿਸ ਤਰੀਕੇ ਦੇ ਨਾਲ ਜਹਾਜ਼ ਹਵਾ ਦੇ ਵਿੱਚ ਘੁੰਮਦਾ ਹੋਏਗਾ ਔਰ ਯਾਤਰੀਆਂ ਦੇ ਉੱਤੇ ਕੀ ਬੀਤਦੀ ਹੋਏਗੀ। ਤਾਂ ਦੱਸ ਦਈਏ ਕਿ ਫਲਾਈਟ ਦੇ ਟਰੈਕਿੰਗ ਡਾਟਾ ਤੋਂ ਪਤਾ ਲੱਗਦਾ ਹੈ ਕਿ ਜਹਾਜ਼ ਹੈ ਜਿਹੜਾ ਤੂਫਾਨ ਦੇ ਵਿੱਚ ਤੂੜੀ ਵਾਂਗ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਚਾਲਕ ਦਲ ਦੇ ਮੈਂਬਰ ਤੇ ਪਾਇਲਟ ਦੀ ਸਮਝਦਾਰੀ ਕਾਰਨ, ਜੀ ਹਾਂ, ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ ਤਾਂ ਉਸ ਵੇਲੇ ਪਾਇਲਟ ਦੀ ਸੂਝ-ਬੂਝ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਤਾਂ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੈ ਜਿਹੜੀ ਕਰਵਾਈ ਗਈ। ਹਵਾਈ ਅੱਡੇ ਦੇ ਅਧਿਕਾਰੀਆਂ ਅਨੁਸਾਰ ਲੈਂਡਿੰਗ ਦੌਰਾਨ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਅਤੇ ਸਾਰੀਆਂ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਵੀ ਕੀਤੀ ਗਈ। ਤਾਂ ਬਿਲਕੁਲ ਪਾਇਲਟ ਨੇ ਮੌਕੇ ਤੇ ATC ਨੂੰ ਐਮਰਜੈਂਸੀ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਬੀਤੇ ਦਿਨ ਸ਼ਾਮ 6:30 ਵਜੇ ਦੇ ਕਰੀਬ ਐਮਰਜੈਂਸੀ ਲੈਂਡਿੰਗ ਹੋਈ ਹੈ। ਸਾਰੇ ਯਾਤਰੀਆਂ ਨੂੰ ਸੁਰੱਖਿਅਤ ਹੈ ਜਿਹੜਾ ਬਾਹਰ ਕੱਢ ਲਿਆ ਗਿਆ ਹੈ। ਇਸ ਵੇਲੇ ਸਭ ਤੋਂ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਤੂਫਾਨ ਆਏ ਸੀ, ਝੱਖੜ ਆਏ ਸੀ, ਤੇਜ਼ ਹਨੇਰੀ ਆਈ ਸੀ, ਤੇਜ਼ ਹਵਾਵਾਂ ਆਈਆਂ ਸੀ, ਜਿਸ ਦੇ ਚਲਦਿਆਂ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਰਾਹਤ ਮਿਲੀ ਹੈ। ਉੱਥੇ ਹੀ ਆਸਮਾਨ ਦੇ ਵਿੱਚ ਤੂਫਾਨ 'ਚ ਦਰਅਸਲ ਇੰਡੀਗੋ ਦੀ ਫਲਾਈਟ ਹੈ ਜਿਹੜੀ ਇਹ ਟਰਬੂਲੈਂਸ ਦੇ ਵਿੱਚ ਫਸ ਜਾਂਦੀ ਹੈ। ਜੀ ਹਾਂ, ਝੱਖੜ, ਹਨੇਰੀ ਤੇ ਗੜੇਮਾਰੀ ਦੇ ਕਾਰਨ ਇਸ ਦਾ ਅਗਲਾ ਹਿੱਸਾ ਜਿਹੜਾ ਉਹ ਵੀ ਟੁੱਟ ਗਿਆ। ਤਾਂ ਬਿਲਕੁਲ ਜਹਾਜ਼ ਦਾ ਅਗਲਾ ਹਿੱਸਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਟੁੱਟਿਆ ਹੋਇਆ। ਤਾਂ ਬਿਲਕੁਲ 227 ਯਾਤਰੀ ਨੇ ਜਿਹੜੇ ਬਾਲ-ਬਾਲ ਬਚੇ ਨੇ। ਇੱਕ ਵਾਰ ਫਿਰ ਤੋਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਦਿੱਲੀ ਸ਼੍ਰੀਨਗਰ ਜਾ ਰਹੀ ਇੰਡੀਗੋ ਦੀ ਉਡਾਣ ਝੱਖੜ ਹਨੇਰੀ ਦਾ ਸ਼ਿਕਾਰ ਹੋ ਗਈ, ਜਿਸ ਤੋਂ ਬਾਅਦ ਸ਼੍ਰੀਨਗਰ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਕਰਨੀ ਪਈ। ਇੰਡੀਗੋ ਏਅਰਲਾਈਨਸ ਦੀ ਉਡਾਨ 6E2142 ਨੂੰ ਖਰਾਬ ਮੌਸਮ ਅਤੇ ਗੜੇਮਾਰੀ ਕਾਰਨ ਐਮਰਜੈਂਸੀ ਹੈ ਜਿਹੜੀ ਲੈਂਡਿੰਗ ਕਰਨੀ ਪਈ। ਇਸ ਉਡਾਨ ਦੇ ਵਿੱਚ ਤਕਰੀਬਨ 227 ਯਾਤਰੀ ਸਵਾਰ ਨੇ। ਏਅਰਲਾਈਨ ਨੇ ਪੁਸ਼ਟੀ ਕੀਤੀ ਹੈ ਕਿ ਸਾਰੇ ਯਾਤਰੀ ਅਤੇ ਚਾਲਕ ਦਲ ਦੇ ਮੈਂਬਰ ਪੂਰੀ ਤਰ੍ਹਾਂ ਸੁਰੱਖਿਅਤ ਨੇ। ਹਾਲਾਂਕਿ ਫਲਾਈਟ ਦੇ ਟਰੈਕਿੰਗ ਡੇਟਾ ਤੋਂ ਪਤਾ ਲੱਗਦਾ ਹੈ ਕਿ ਜਹਾਜ਼ ਹੈ ਜਿਹੜਾ ਤੂਫਾਨ ਦੇ ਵਿੱਚ ਤੂੜੀ ਵਾਂਗ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਤੁਸੀਂ ਇੱਕ ਵਾਰ ਅੰਦਾਜ਼ਾ ਲਗਾ ਸਕਦੇ ਹੋ ਕਿ ਜਹਾਜ਼ ਦੇ ਵਿੱਚ ਬੈਠੇ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਕੀ ਬੀਤਦੀ ਹੋਏਗੀ, ਕਿਵੇਂ ਉਹ ਚੀਕਾਂ ਮਾਰਦੇ ਹੋਣਗੇ, ਕਿਵੇਂ ਰੱਬ ਨੂੰ ਉਹ ਧਿਆਉਂਦੇ ਹੋਣਗੇ। ਤਾਂ ਬਿਲਕੁਲ ਅਸੀਂ ਆਮ ਤੌਰ ਤੇ ਜੇਕਰ ਗੱਡੀ ਦੇ ਵਿੱਚ ਸਫ਼ਰ ਕਰਦੇ ਹਾਂ ਜਾਂ ਫਿਰ ਬਾਈਕ ਤੇ ਸਫ਼ਰ ਕਰਦੇ ਹਾਂ, ਤੇਜ਼ ਤੂਫਾਨ ਆ ਜਾਵੇ ਤਾਂ ਅਸੀਂ ਸਾਈਡ ਦੇ ਉੱਪਰ ਗੱਡੀ ਰੋਕ ਲੈਂਦੇ ਹਾਂ ਤਾਂ ਕਿ ਜਦੋਂ ਥੋੜ੍ਹਾ ਤੂਫਾਨ ਘਟਦਾ ਜਾਵੇ ਤਾਂ ਅਸੀਂ ਅੱਗੇ ਵੱਧ ਸਕੀਏ। ਪਰ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ 20,000 30,000 ਫੁੱਟ ਦੀ ਜਿਹੜੀ ਉਚਾਈ ਹੈ ਉਸ ਉੱਪਰ ਫਲਾਈਟ ਹੈ ਜਿਹੜੀ ਇੰਡੀਗੋ ਦੀ ਫਲਾਈਟ ਹੈ, ਕਿਸ ਤਰੀਕੇ ਦੇ ਨਾਲ ਜਹਾਜ਼ ਹਵਾ ਦੇ ਵਿੱਚ ਘੁੰਮਦਾ ਹੋਏਗਾ ਔਰ ਯਾਤਰੀਆਂ ਦੇ ਉੱਤੇ ਕੀ ਬੀਤਦੀ ਹੋਏਗੀ। ਤਾਂ ਦੱਸ ਦਈਏ ਕਿ ਫਲਾਈਟ ਦੇ ਟਰੈਕਿੰਗ ਡਾਟਾ ਤੋਂ ਪਤਾ ਲੱਗਦਾ ਹੈ ਕਿ ਜਹਾਜ਼ ਹੈ ਜਿਹੜਾ ਤੂਫਾਨ ਦੇ ਵਿੱਚ ਤੂੜੀ ਵਾਂਗ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਚਾਲਕ ਦਲ ਦੇ ਮੈਂਬਰ ਤੇ ਪਾਇਲਟ ਦੀ ਸਮਝਦਾਰੀ ਕਾਰਨ, ਜੀ ਹਾਂ, ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ ਤਾਂ ਉਸ ਵੇਲੇ ਪਾਇਲਟ ਦੀ ਸੂਝ-ਬੂਝ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਹੈ। ਤਾਂ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਹੈ ਜਿਹੜੀ ਕਰਵਾਈ ਗਈ। ਹਵਾਈ ਅੱਡੇ ਦੇ ਅਧਿਕਾਰੀਆਂ ਅਨੁਸਾਰ ਲੈਂਡਿੰਗ ਦੌਰਾਨ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਅਤੇ ਸਾਰੀਆਂ ਮਿਆਰੀ ਪ੍ਰਕਿਰਿਆਵਾਂ ਦੀ ਪਾਲਣਾ ਵੀ ਕੀਤੀ ਗਈ। ਤਾਂ ਬਿਲਕੁਲ ਪਾਇਲਟ ਨੇ ਮੌਕੇ ਤੇ ATC ਨੂੰ ਐਮਰਜੈਂਸੀ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਬੀਤੇ ਦਿਨ ਸ਼ਾਮ 6:30 ਵਜੇ ਦੇ ਕਰੀਬ ਐਮਰਜੈਂਸੀ ਲੈਂਡਿੰਗ ਹੋਈ ਹੈ। ਸਾਰੇ ਯਾਤਰੀਆਂ ਨੂੰ ਸੁਰੱਖਿਅਤ ਹੈ ਜਿਹੜਾ ਬਾਹਰ ਕੱਢ ਲਿਆ ਗਿਆ ਹੈ।
ਇਸ ਵੇਲੇ ਸਭ ਤੋਂ ਵੱਡੀ ਖਬਰ ਦਾ ਜ਼ਿਕਰ ਕਰ ਲੈਂਦੇ ਹਾਂ। ਦੱਸ ਦਿੰਦੇ ਹਾਂ ਕਿ ਬੀਤੇ ਦਿਨੀ ਤੂਫਾਨ ਆਏ ਸੀ, ਝੱਖੜ ਆਏ ਸੀ, ਤੇਜ਼ ਹਨੇਰੀ ਆਈ ਸੀ, ਤੇਜ਼ ਹਵਾਵਾਂ ਆਈਆਂ ਸੀ, ਜਿਸ ਦੇ ਚਲਦਿਆਂ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਰਾਹਤ ਮਿਲੀ ਹੈ। ਉੱਥੇ ਹੀ ਅਸਮਾਨ ਦੇ ਵਿੱਚ ਤੂਫਾਨ 'ਚ ਦਰਅਸਲ ਇੰਡੀਗੋ ਦੀ ਫਲਾਈਟ ਹੈ ਜਿਹੜੀ ਇਹ ਟਰਬੂਲੈਂਸ ਦੇ ਵਿੱਚ ਫਸ ਜਾਂਦੀ ਹੈ। ਜੀ ਹਾਂ, ਝੱਖੜ, ਹਨੇਰੀ ਤੇ ਗੜੇਮਾਰੀ ਦੇ ਕਾਰਨ ਇਸ ਦਾ ਅਗਲਾ ਹਿੱਸਾ ਜਿਹੜਾ ਉਹ ਵੀ ਟੁੱਟ ਗਿਆ। ਤਾਂ ਬਿਲਕੁਲ ਜਹਾਜ਼ ਦਾ ਅਗਲਾ ਹਿੱਸਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਟੁੱਟਿਆ ਹੋਇਆ। ਤਾਂ ਬਿਲਕੁਲ 227 ਯਾਤਰੀ ਨੇ ਜਿਹੜੇ ਬਾਲ-ਬਾਲ ਬਚੇ ਨੇ। ਇੱਕ ਵਾਰ ਫਿਰ ਤੋਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ, ਦਿੱਲੀ ਸ਼੍ਰੀਨਗਰ ਜਾ ਰਹੀ ਇੰਡੀਗੋ ਦੀ ਉਡਾਨ ਝੱਖੜ ਹਨੇਰੀ ਦਾ ਸ਼ਿਕਾਰ ਹੋ ਗਈ, ਜਿਸ ਤੋਂ ਬਾਅਦ ਸ਼੍ਰੀਨਗਰ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਕਰਨੀ ਪਈ। ਇੰਡੀਗੋ ਏਅਰਲਾਈਨਸ ਦੀ ਉਡਾਨ 6E2142 ਨੂੰ ਖਰਾਬ ਮੌਸਮ ਅਤੇ ਗੜੇਮਾਰੀ ਕਾਰਨ ਐਮਰਜੈਂਸੀ ਹੈ ਜਿਹੜੀ ਲੈਂਡਿੰਗ ਕਰਨੀ ਪਈ। ਇਸ ਉਡਾਨ ਦੇ ਵਿੱਚ ਤਕਰੀਬਨ 227 ਯਾਤਰੀ ਸਵਾਰ ਨੇ। ਏਅਰਲਾਈਨ ਨੇ ਪੁਸ਼ਟੀ ਕੀਤੀ ਹੈ ਕਿ